ਜੈ ਭੀਮ, ਜੈ ਭਾਰਤ। ਸਮੂਹ ਦੇਸ਼ ਵਾਸੀਆਂ ਨੂੰ, ਸਮੁੱਚੇ ਪੰਜਾਬ ਵਾਸੀਆਂ ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਅਕਾਲ ਪੁਰਖ ਤੁਹਾਨੂੰ ਤੰਦਰੁਸਤੀ ਬਖਸ਼ੇ, ਤੁਹਾਡੇ ਪਰਿਵਾਰ ਨੂੰ ਤੰਦਰੁਸਤੀ ਬਖਸ਼ੇ। ਤਾਂ ਸਾਥੀਓ, ਗੱਲ ਕਰਦੇ ਹਾਂ ਆਪਾਂ ਦੋ ਹਜ਼ਾਰ ਛੱਬੀ ਅੱਜ ਸਾਲ ਚੜ੍ਹ ਚੁੱਕਿਆ ਹੈ। ਤਾਂ ਪਹਿਲਾਂ ਆਪਾਂ ਗੱਲ ਕਰਾਂਗੇ ਮਨਰੇਗਾ ਮਜ਼ਦੂਰਾਂ ਦੀ। ਜਦੋਂ ਕਾਂਗਰਸ ਪਾਰਟੀ ਨੇ ਇਹ ਸਕੀਮ ਚਲਾਈ ਸੀ ਤਾਂ ਉਹਨਾਂ ਨੇ ਵੀ ਨਰੇਗਾ ਦੀ ਬਜਾਏ ਮਨਰੇਗਾ ਨਾਂ ਰੱਖਿਆ ਸੀ ਅਤੇ ਮਹਾਤਮਾ ਗਾਂਧੀ ਦੇ ਨਾਂ ਦੀ ਪਿੱਛੇ ਪੂਛ ਲਾਈ ਸੀ। ਅੱਜ ਕਾਂਗਰਸ ਵਿਰੋਧ ਕਰ ਰਹੀ ਹੈ ਕਿ ਭਾਰਤ ਵਿਕਸਿਤ ਜੀ ਰਾਮ ਜੀ ਸਕੀਮ ਸਕੀਮ ਕਿਉਂ ਨਰੇਗਾ ਮਜ਼ਦੂਰ ਦਾ ਨਾਂ ਬਦਲ ਕੇ ਰੱਖਿਆ ਗਿਆ। ਤਾਂ ਮੈਂ ਭਾਜਪਾ ਨੂੰ ਵੀ ਨਿੰਦਾ ਕਰਦਾ ਹਾਂ, ਕਿਉਂਕਿ ਨਰੇਗਾ ਮਜ਼ਦੂਰ ਹੈ ਜਿਹੜੇ, ਇਹ ਭਾਰਤ ਦੇ ਮਜ਼ਦੂਰ ਹੈ, ਤਾਂ ਨਰੇਗਾ ਭਾਰਤ ਕਿਉਂ ਨਹੀਂ ਸਕੀਮ ਦਾ ਨਾਂ ਰੱਖਿਆ ਜਾ ਸਕਦਾ ਗਾ? ਫਿਰ ਇਹਨਾਂ ਨੇ ਵੀ ਰਵਾਇਤੀ ਪਾਰਟੀਆਂ ਨੂੰ ਜੀ ਰਾਮ ਜੀ ਦੀ ਪੂਛ ਲਾ ਕੇ ਉਹਦੇ ਵਿੱਚ ਇਹੋ ਜਿਹੀਆਂ ਸ਼ਰਤਾਂ ਰੱਖਤੀਆਂ ਕਿ ਮਜ਼ਦੂਰ ਨੂੰ ਕੰਮ ਮਿਲਣਾ ਬਹੁਤ ਮੁਸ਼ਕਲ ਹੈ। ਹਾਲਾਂਕਿ ਇੱਕ ਸੌ ਪੱਚੀ ਦਿਨ ਜਿਹੜੇ ਕੀਤੇ ਗਏ ਆ, ਇਹ ਵੀ ਦਾਲ ਦੇ ਵਿੱਚ ਨਮਕ ਬਰਾਬਰ ਵਾਧਾ ਕੀਤਾ ਗਿਆ। ਅਤੇ ਮੈਂ ਭਾਜਪਾ ਦੀ ਥੋੜ੍ਹੇ ਜਿਹੇ ਨਾ ਮਾਤਰ ਵਾਧੇ ਕਾਰਨ ਭਾਰਤੀ ਜਨਤਾ ਪਾਰਟੀ ਦੀ ਮੈਂ ਨਿੰਦਾ ਕਰਦਾ ਔਰ ਵਿਰੋਧ ਕਰਦਾ ਹਾਂ ਅਤੇ ਸੰਵਿਧਾਨ ਦੇ ਮੁਤਾਬਕ ਅੱਠ ਘੰਟੇ ਕੰਮ, ਅੱਠ ਘੰਟੇ ਨੀਂਦ ਅਤੇ ਅੱਠ ਘੰਟੇ ਆਰਾਮ ਹੋਣਾ ਚਾਹੀਦਾ। ਪਰ ਭਾਰਤੀ ਜਨਤਾ ਪਾਰਟੀ ਦੀਆਂ ਮਜ਼ਦੂਰ ਕਿਸਾਨ ਮਾਰੂ ਨੀਤੀਆਂ ਕਾਰਨ ਅੱਜ ਭਾਰਤੀ ਜਨਤਾ ਪਾਰਟੀ ਨੇ ਬਾਰਾਂ ਘੰਟੇ ਕੰਮ ਕਰਤਾ। ਬਾਰਾਂ ਘੰਟੇ ਕੰਮ ਕਰਨ ਨਾਲ ਕਿਵੇਂ ਬੰਦਾ ਉਨੀ ਨੀਂਦ ਪੂਰੀ ਕਰੂਗਾ, ਕਿਵੇਂ ਆਰਾਮ ਕਰੂਗਾ, ਤਾਂ ਇਹ ਵੀ ਬਹੁਤ ਸੋਚਣ ਵਾਲਾ ਵਿਸ਼ਾ ਹੈਗਾ। ਸੋ ਸਮੁੱਚੇ ਦੇਸ਼ ਵਾਸੀਓ, ਸਮੁੱਚੇ ਪੰਜਾਬ ਵਾਸੀਓ, ਜੇਕਰ ਆਪਾਂ ਇਹਨਾਂ ਰਵਾਇਤੀ ਪਾਰਟੀਆਂ ਤੋਂ ਨਿਜਾਤ ਪਾਉਣੀ ਹੈ ਤਾਂ ਸਾਨੂੰ ਪੰਜਾਬ ਦੇ ਵਿੱਚ ਅਸਲ ਤੀਜਾ ਬੱਦਲ ਲੱਭਣ ਦੀ ਲੋੜ ਹੈ। ਇਹ ਜਿਹੜਾ ਤੀਜਾ ਬੱਦਲ ਅਸੀਂ ਲੱਭਿਆ ਸੀਗਾ, ਜਿਹੜਾ ਤੀਜਾ ਬੱਦਲ ਅਸੀਂ ਲੱਭਿਆ ਸੀਗਾ, ਉਹ ਵੀ ਆਰ ਐਸ ਐਸ ਦੀ ਇੱਕ ਪਾਲਿਸੀ ਸੀਗੀ। ਆਮ ਆਦਮੀ ਨਾਂ 'ਤੇ ਉਹਨਾਂ ਨੇ ਪਾਰਟੀ ਗਠਨ ਕਰਕੇ ਤਾਂ ਆਪਾਂ ਪਿਛਲੀਆਂ ਸਰਕਾਰਾਂ ਤੋਂ ਤੰਗ ਹੋ ਕੇ ਇਸ ਪਾਰਟੀ ਨੂੰ ਵੋਟਾਂ ਪਾਈਆਂ ਅਤੇ ਪਿਛਲੀਆਂ ਪਾਰਟੀਆਂ ਦਾ ਗੁੱਸਾ ਕੱਢਿਆ। ਪਰ ਦੁੱਖ ਇੱਥੇ ਆਉਂਦਾ ਕਿ ਇਸ ਪਾਰਟੀ ਨੇ ਵੀ ਸਾਡੇ ਨਾਲ ਕਿੱਡੇ ਕਿੱਡੇ ਵਾਅਦੇ ਕੀਤੇ, ਚਾਹੇ ਹਜ਼ਾਰ ਹਜ਼ਾਰ ਰੁਪਈਏ ਦੇ ਹੋਣ, ਚਾਹੇ ਬੱਚਿਆਂ ਨੂੰ ਦਸ ਦਸ ਲੱਖ ਦੇ ਲੋਨ ਹੋਣ, ਚਾਹੇ ਨੌਕਰੀਆਂ ਹੋਣ, ਚਾਹੇ ਨਸ਼ੇ ਬੰਦ ਹੋਣ, ਕਤਲ, ਅਗਵਾ ਕਰਨਾ, ਕੁੱਟਮਾਰ ਹੈ। ਵੀ ਇਹ ਵੀ ਆਮ ਆਦਮੀ ਪਾਰਟੀ ਵੀ ਰਵਾਇਤੀ ਪਾਰਟੀਆਂ ਦੇ ਨਕਸ਼ੇ ਕਦਮਾਂ 'ਤੇ ਚੱਲੀ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜੇਕਰ ਅਸੀਂ ਤੀਜੇ ਰੂਪ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਨਾ ਸਰਕਾਰ ਬਣਾਈ, ਚਾਹੇ ਉਹ ਨਵੀਆਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਜਾਂ ਜਥੇਬੰਦੀਆਂ, ਤੁਹਾਨੂੰ ਲੱਗਦਾ ਹੈ ਕਿ ਇਹ ਬੰਦਾ ਚੰਗਾ ਹੈ, ਇਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਹੈ, ਇਹ ਮਜ਼ਦੂਰਾਂ ਕਿਸਾਨਾਂ ਦੇ ਹੱਕਾਂ ਅਧਿਕਾਰਾਂ ਦੀ ਗੱਲ ਕਰਦਾ ਹੈ, ਇਹ ਜੁਰਮ ਅਪਰਾਧ ਅੱਤਿਆਚਾਰ ਨਸ਼ੇ ਰੋਕਣ ਦੀ ਗੱਲ ਕਰਦਾ ਹੈ, ਵਾਅਦੇ ਕਰਦਾ ਹੈ, ਤਾਂ ਉਹਨਾਂ ਬੰਦਿਆਂ ਨੂੰ ਸਪੋਰਟ ਕਰੋ, ਵੋਟ ਪਾਓ, ਤਾਂ ਕਿ ਜਿੱਤ ਜਿਹੜੀ ਇਹ ਲੜਦੇ ਲੋਕਾਂ ਦੀ ਹੁੰਦੀ ਹੈ। ਜੇਕਰ ਅਸੀਂ ਤੀਜਾ ਬੱਦਲ ਨਹੀਂ ਲੱਭਦੇਗੇ ਪੰਜਾਬ ਵਾਸੀ, ਤਾਂ ਫਿਰ ਕਾਂਗਰਸ ਤੇ ਝਾੜੂ ਵਾਲਿਆਂ ਨੇ ਰਲ ਕੇ ਸਰਕਾਰ ਬਣਾ ਲੈਣੀ ਹੈ, ਅਕਾਲੀ ਤੇ ਭਾਜਪਾ ਨੇ ਰਲ ਕੇ ਸਰਕਾਰ ਬਣਾ ਲੈਣੀ ਹੈ। ਤੇ ਇਹ ਤਾਂ ਪਾਰਟੀਆਂ ਪਹਿਲਾਂ ਵੀ ਸਾਡੇ ਤੇ ਰਾਜ ਕਰ ਚੁੱਕੀਆਂ। ਇਹਨਾਂ ਦੇ ਰਾਜ ਭਾਗ ਵਿੱਚ ਹੀ ਕੋਈ ਮਜ਼ਦੂਰਾਂ ਕਿਸਾਨਾਂ ਦੀ ਹਾਲਤ ਵਿੱਚ ਸੁਧਾਰ ਨਹੀਂ ਆਇਆਗਾ, ਨਾ ਜੁਰਮ ਰੁਕੇ, ਨਾ ਅੱਤਿਆਚਾਰ, ਨਾ ਚੋਰੀਆਂ, ਨਾ ਨਸ਼ੇ, ਨਾ ਬਲਾਤਕਾਰ, ਨਾ ਝੂਠੇ ਕੇਸ ਆ ਜਿਹੜੇ ਹਰ ਸਰਕਾਰ ਨੇ ਮਜ਼ਦੂਰਾਂ ਤੇ ਪਾਏ ਆ। ਤਾਂ ਸਾਥੀਓ, ਜਿੱਤ ਲੜਦੇ ਲੋਕਾਂ ਦੀ ਹੁੰਦੀ ਆ, ਆਪਾਂ ਹਾਰ ਨਹੀਂ ਮੰਨ ਕੇ ਬੈਠਣਾਗਾ, ਕਿਉਂਕਿ ਜੇ ਹਾਰ ਮੰਨ ਗਏ ਤਾਂ ਆਪਣੇ ਤੇ ਉਹੀ ਹਾਲਤ ਆ ਜਿਹੜੀ ਪਹਿਲਾਂ ਵਾਲੀ, ਉਹ ਫੇਰ ਯਾਨੀ ਕਿ ਉਹੀ ਹਾਲਾਤ ਆਉਣਗੇ ਤੇ ਆਪਾਂ ਨਿੰਮੋ ਝਾਣੇ ਹੋ ਕੇ ਯਾਨੀ ਕਿ ਵੇਖਾਂਗੇ ਇਹਨਾਂ ਲਈ। ਇਹ ਕੋਈ ਪਾਰਟੀਆਂ ਜਿਹੜੀਆਂ ਰਾਜ ਕਰ ਚੁੱਕੀਆਂ, ਇਹਨਾਂ ਦੇ ਵਿੱਚ ਥੋੜ੍ਹੇ ਚਮਚੇ ਆ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਭਾਜਪਾ ਹੋਵੇ, ਚਾਹੇ ਝਾੜੂ ਵਾਲੇ ਹੋਣ, ਤਾਂ ਨਾ ਮਾਤਰ ਹੀ ਦੋ ਦੋ ਚਾਰ ਚਾਰ ਸੌ ਬੰਦਾ ਇਹਨਾਂ ਦਾ ਚਮਚਿਆਂ ਦਾ ਹੈਗਾ, ਜਿਹੜੇ ਇਲੈਕਸ਼ਨਾਂ ਮੌਕੇ ਆ ਕੇ ਤੁਹਾਡੇ ਕੋਲੇ ਆ ਕੇ ਰੌਲਾ ਪਾਉਂਦੇ ਆ। ਕੋਈ ਜਾਤ ਦਾ ਪਾਉਂਦਾ, ਕੋਈ ਧਰਮ ਦਾ ਪਾਉਂਦਾ, ਕੋਈ ਕਿਸੇ ਮੁੱਦੇ ਦਾ ਰੌਲਾ ਪਾਉਂਦਾ, ਤਾਂ ਸਹਿਜੇ ਹੀ ਆਪਾਂ ਇਹਨਾਂ ਦੇ ਜਾਲ ਵਿੱਚ ਫਸ ਜਾਂਦੇ ਆ। ਤਾਂ ਜਦੋਂ ਅਸੀਂ ਇਹਨਾਂ ਨੂੰ ਵੋਟਾਂ ਪਾ ਦਿੰਦੇ ਆ ਤੇ ਸਾਡੇ ਹਾਲਾਤ ਫੇਰ ਉਵੇਂ ਦੇ ਉਵੇਂ ਹੀ ਰਹਿ ਜਾਂਦੇ ਆ। ਨਾ ਕਿਸਾਨੀ, ਨਾ ਮਜ਼ਦੂਰੀ ਸੂਚਕਾਂਕ ਨਾਲ ਜੋੜ ਕੇ ਕਿਸੇ ਸਰਕਾਰ ਨੇ ਦਿੱਤੀ ਹੈ, ਤਾਂ ਤੁਸੀਂ ਮੈਨੂੰ ਦੱਸ ਦਿਓ, ਕਾਂਗਰਸ ਨੇ ਕਿੰਨਾ ਲੰਮਾ ਸਮਾਂ ਰਾਜ ਕੀਤਾ, ਅਕਾਲੀ ਦਲ ਨੇ ਕਿੰਨਾ ਲੰਮਾ ਸਮਾਂ ਰਾਜ ਕੀਤਾ, ਆ ਝਾੜੂ ਵਾਲਿਆਂ ਨੇ ਨਾ ਦਾਰੂ ਵੰਡੀ, ਨਾ ਪੈਸੇ ਵੰਡੇ, ਨਾ ਵੋਟ ਕਹਿਣਗੇ, ਇਹਨਾਂ ਨੇ ਵੀ ਪੰਜ ਸਾਲ ਪੂਰੇ ਕਰ ਲਏ ਆ ਤੇ ਰੁਕਿਆ ਕੁਛ ਇਹਨਾਂ ਤੋਂ ਵੀ ਹੈ ਨਹੀਂਗਾ। ਜੇਕਰ ਅਸੀਂ ਆਪਦੇ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਜਾਣੋਂ ਰੋਕਣਾ ਹੈ, ਅਮਰੀਕਾ ਕੈਨੇਡਾ ਦੇ ਵਿੱਚੋਂ, ਇੱਥੋਂ ਨਸ਼ੇ ਬੰਦ ਕਰਨੇ ਹੈ, ਮਜ਼ਦੂਰੀ ਕਿਸਾਨੀ ਸੂਚਕਾਂਕ ਨਾਲ ਜੋੜਨੀ ਹੈ, ਜੁਰਮ ਅੱਤਿਆਚਾਰ ਨੂੰ ਰੋਕਣਾ ਹੈ, ਤਾਂ ਸਾਨੂੰ ਅਸਲ ਵਿੱਚ ਸਾਰੀਆਂ ਨਵੀਆਂ ਰਾਜਨੀਤਿਕ ਪਾਰਟੀਆਂ ਹੋਣ, ਚਾਹੇ ਉਹ ਜਥੇਬੰਦੀਆਂ ਹੋਣ ਐਸ ਸੀ ਬੀ ਸੀ ਦੀਆਂ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਸਾਨੂੰ ਰਲ ਕੇ ਲੜਨੀਆਂ ਚਾਹੀਦੀਆਂ, ਤਾਂ ਫੇਰ ਜਾ ਕੇ ਕਿਤੇ ਪੰਜਾਬ ਦੇ ਪੰਜਾਬ ਦਾ ਭਵਿੱਖ ਆ ਜਿਹੜਾ ਸੁਨਹਿਰੀ ਅੱਖਰਾਂ ਵਿੱਚ ਲਿਖ ਸਕਦੇ ਹਾਂ। ਇੰਨੀਆਂ ਬੇਨਤੀਆਂ ਕਰਦਾ ਹੋਇਆ ਇਜਾਜ਼ਤ ਲੈਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Play by U S B drive.